ਪ੍ਰਦੇਸ਼ ਪ੍ਰਧਾਨ ਕਾਂਗਰਸ ਦੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ। ਉਹਨਾਂ ਨੇ ਆਪਣੇ ਤੇ ਪਿਛਲੇ ਦਿਨੀਂ ਜੋ FIR ਦਰਜ ਹੋਈ ਆ, ਉਸ ਨੂੰ ਲੈ ਕੇ ਪੰਜਾਬ ਸਰਕਾਰ ਤੇ ਅਤੇ ਪੰਜਾਬ ਦੇ ਅਨੁਸੂਚਿਤ ਜਾਤੀ ਕਮਿਸ਼ਨ ਦੇ ਚੇਅਰਮੈਨ ਜਸਬੀਰ ਸਿੰਘ ਗੜੀ ਤੇ ਇਹ ਦੋਸ਼ ਲਗਾਇਆ ਕਿ ਮੇਰੇ ਖਿਲਾਫ ਹੋਈ FIR ਦੇ ਵਿੱਚ ਦਖਲਅੰਦਾਜ਼ੀ ਕੀਤੀ ਹੈ। ਇਹ ਰਾਜਨੀਤਿਕ ਰਣਨੀਤੀ ਦੇ ਤਹਿਤ ਮੀਡੀਆ ਟਰਾਇਲ ਚਲਾਇਆ ਗਿਆ। ਆਓ ਹੋਰ ਰਾਜਾ ਵੜਿੰਗ ਨੇ ਕੀ ਕਿਹਾ, ਤੁਹਾਨੂੰ ਇਹ ਖਬਰ ਜਿਹੜੀ ਆ ਪੜ੍ਹ ਕੇ ਸੁਣਾਉਂਦੇ ਆ ਕਿ ਪੰਜਾਬ ਕਾਂਗਰਸ ਦੇ ਪ੍ਰਧਾਨ ਅਤੇ ਲੁਧਿਆਣੇ ਤੋਂ ਸੰਸਦ ਮੈਂਬਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ। ਉਹਨਾਂ ਪੰਜਾਬ ਸਰਕਾਰ, ਪੰਜਾਬ ਅਨੁਸੂਚਿਤ ਜਾਤੀ ਕਮਿਸ਼ਨ ਅਤੇ ਉਸਦੇ ਚੇਅਰਮੈਨ ਜਸਵੀਰ ਸਿੰਘ ਗੜੀ ਦੇ ਖਿਲਾਫ ਇਹ ਗੰਭੀਰ ਦੋਸ਼ ਲਾਏ ਆ ਕਿ ਵੜਿੰਗ ਦਾ ਇਹ ਦੋਸ਼ ਹੈ ਕਿ ਕਮਿਸ਼ਨ ਨੇ ਆਪਣੀ ਸੰਵਿਧਾਨਕ ਸੀਮਾ ਦੀ ਉਲੰਘਣਾ ਕੀਤੀ ਹੈ। ਨਾ ਸਿਰਫ ਉਹਨਾਂ ਨੇ ਵਿਰੁੱਧ FIR ਦਰਜ ਵਿੱਚ ਦਖਲਅੰਦਾਜ਼ੀ ਕੀਤੀ, ਸਗੋਂ ਚੁਣਾਵੀ ਮੌਸਮ ਦੌਰਾਨ ਜਾਣਬੁੱਝ ਕੇ ਰਾਜਨੀਤਿਕ ਰਣਨੀਤੀ ਦੇ ਤਹਿਤ ਉਹਨਾਂ ਖਿਲਾਫ ਮੀਡੀਆ ਟਰਾਇਲ ਚਲਾਇਆ। ਅੱਗੇ ਪਟੀਸ਼ਨ ਦੇ ਮੁਤਾਬਕ ਇਹ ਮਾਮਲਾ 11 ਨਵੰਬਰ 2025 ਨੂੰ ਹੋਣ ਵਾਲੀ ਤਰਨਤਾਰਨ ਚੋਣ ਦੇ ਨਾਲ ਸੰਬੰਧਿਤ ਹੈ। ਵੜਿੰਗ ਨੇ 3 ਨਵੰਬਰ ਨੂੰ ਇੱਕ ਜਨਤਕ ਇਕੱਠ ਵਿੱਚ ਭਾਸ਼ਣ ਦਿੱਤਾ ਸੀ, ਜਿਸ ਵਿੱਚ ਉਹਨਾਂ ਨੇ ਪੰਜਾਬ ਦੇ ਕਈ ਨੇਤਾਵਾਂ ਦਾ ਜ਼ਿਕਰ ਕੀਤਾ ਸੀ। ਵਿਰੋਧੀ ਪਾਰਟੀਆਂ ਨੇ ਇਸ ਭਾਸ਼ਣ ਨੂੰ ਜਾਣਬੁੱਝ ਕੇ ਤੋੜ ਮੋੜ ਕੇ ਪੇਸ਼ ਕੀਤਾ ਅਤੇ ਉਸੇ ਦਿਨ ਉਹਨਾਂ ਵਿਰੁੱਧ ਸ਼ਿਕਾਇਤ ਦਰਜ ਕਰਵਾਈ। 4 ਨਵੰਬਰ ਨੂੰ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਕਪੂਰਥਲਾ ਵਿੱਚ SC ST act ਅਤੇ ਹੋਰਾਂ ਦੋਸ਼ਾਂ ਤਹਿਤ ਇੱਕ FIR ਦਰਜ ਕਰਵਾਈ ਸੀ। ਵੜਿੰਗ ਦਾ ਦੋਸ਼ ਹੈ ਕਿ FIR ਦਰਜ ਹੋਣ ਤੋਂ ਤੁਰੰਤ ਬਾਅਦ ਅਨੁਸੂਚਿਤ ਜਾਤੀ ਕਮਿਸ਼ਨ ਨੇ ਨੋਟਿਸ ਲਿਆ ਅਤੇ ਕਾਰਵਾਈ ਸ਼ੁਰੂ ਕੀਤੀ। ਰਿਟਰਨਿੰਗ ਅਫਸਰ ਅਤੇ DSP Kapurthala ਨੂੰ ਤਲਬ ਕੀਤਾ। ਕਮਿਸ਼ਨ ਦੇ ਚੇਅਰਮੈਨ ਤੇ ਦੋਸ਼ ਹੈ ਕਿ ਉਹਨਾਂ ਨੇ ਪੁਲਿਸ ਤੇ ਦਬਾਅ ਬਣਾ ਕੇ ਰਾਜਾ ਵੜਿੰਗ ਦੀ ਗ੍ਰਿਫਤਾਰੀ ਯਕੀਨੀ ਕਰਨ ਦੀ ਕੋਸ਼ਿਸ਼ ਕੀਤੀ। ਅੱਗੇ ਉਹ ਕਹਿ ਰਿਹਾ ਕਿ ਪੂਰੀ ਕਾਰਵਾਈ ਇੰਟਰਨੈਟ ਮੀਡੀਆ ਤੇ ਪ੍ਰਸਾਰਿਤ ਕੀਤੀ, ਜਿਸ ਵਿੱਚ ਚੁਣਾਵੀ ਮਾਹੌਲ ਵਿੱਚ ਉਹਨਾਂ ਦੇ ਸਿਆਸੀ ਅਕਸ ਨੂੰ ਨੁਕਸਾਨ ਪਹੁੰਚਾਇਆ। ਇਹ ਕਹਿ ਰਹੇ ਆ ਰਾਜਾ ਅਮਰਿੰਦਰ ਸਿੰਘ ਵੜਿੰਗ। ਪਟੀਸ਼ਨ ਵਿੱਚ ਉਹਨਾਂ ਨੇ ਕਿਹਾ ਕਿ ਕਮਿਸ਼ਨ ਦੀ ਦਖਲਅੰਦਾਜ਼ੀ ਕਾਨੂੰਨੀ ਤੌਰ ਤੇ ਗਲਤ ਹੈ, ਕਿਉਂਕਿ ਇਹ ਚੱਲ ਰਹੀ ਪੁਲਿਸ ਜਾਂਚ ਵਿੱਚ ਦਖਲ ਨਹੀਂ ਦੇ ਸਕਦਾ। ਵੜਿੰਗ ਨੇ ਸੁਪਰੀਮ ਕੋਰਟ ਦੇ ਇੱਕ ਫੈਸਲੇ ਦਾ ਹਵਾਲਾ ਦਿੱਤਾ, ਜਿਸ ਵਿੱਚ ਕਿਹਾ ਕਿ ਮੀਡੀਆ ਟਰਾਇਲ ਦੋਸ਼ੀ ਦੀ ਬੇਕਸੂਰ ਦੀ ਕਾਨੂੰਨੀ ਧਾਰਨਾ ਨੂੰ ਨਸ਼ਟ ਕਰਦਾ ਹੈ।
ਦੋਸਤੋ, ਰਾਜਾ ਅਮਰਿੰਦਰ ਸਿੰਘ ਵੜਿੰਗ ਨੇ ਤਰਨਤਾਰਨ ਦੀ ਜਿਮਨੀ ਚੋਣ ਦੌਰਾਨ ਇੱਕ ਜਨਤਕ ਇਕੱਠ ਨੂੰ ਸੰਬੋਧਨ ਕਰਦਿਆਂ ਦੇਸ਼ ਦੇ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਬਾਰੇ ਉਹਨਾਂ ਦੇ ਰੰਗ ਭੇਦ ਨੂੰ ਲੈ ਕੇ ਜਿਹੜੀਆਂ ਵਿਵਾਦਿਤ ਟਿੱਪਣੀਆਂ ਕੀਤੀਆਂ ਸੀ, ਉਸ ਨੂੰ ਲੈ ਕੇ ਜੇ ਦੇਖਿਆ ਜਾਵੇ, ਬੂਟਾ ਸਿੰਘ ਦੇ ਸੁਪੁੱਤਰ ਨੇ ਕਪੂਰਥਲਾ ਪੁਲਿਸ ਨੂੰ ਇਹ ਸ਼ਿਕਾਇਤ ਦਿੱਤੀ ਸੀ, FIR ਇਸ ਤੇ ਦਰਜ ਹੋ ਚੁੱਕੀ ਸੀ। ਉਸ ਦੇ ਬਾਵਜੂਦ ਵੀ ਜੇ ਅਜੇ ਤੱਕ ਰਾਜਾ ਵੜਿੰਗ ਦੀ ਗ੍ਰਿਫਤਾਰ ਨਹੀਂ ਹੋਈ ਤਾਂ ਉਸ ਨੂੰ ਲੈ ਕੇ ਇਹੀ ਕਿਹਾ ਜਾ ਸਕਦਾ ਕਿ ਕਿਉਂਕਿ ਉਹ ਕਾਂਗਰਸ ਦੇ ਪ੍ਰਦੇਸ਼ ਪ੍ਰਧਾਨ ਨੇ। ਅਗਰ ਇਹੀ FIR ਕਿਸੇ ਆਮ ਰਾਜਨੀਤਿਕ ਆਗੂ ਤੇ ਦਰਜ ਹੋਈ ਹੁੰਦੀ ਤੇ ਹੁਣ ਉਹ ਜੇਲ੍ਹ ਵਿੱਚ ਹੁੰਦਾ। ਕੀ ਇੱਥੇ ਇਹ ਕਾਨੂੰਨ ਦਾ ਰਾਜ ਹੈ? ਅਗਰ ਰਾਜਾ ਵੜਿੰਗ ਨੂੰ ਹੁਣ ਤੱਕ ਪੁਲਿਸ ਪ੍ਰਸ਼ਾਸਨ ਨੇ ਨਹੀਂ ਢਿੱਲ ਦਿੱਤੀ, ਇਹ ਪੰਜਾਬ ਦੇ ਲੋਕ ਜਿਹੜੇ ਆ ਉਹ ਚੰਗੀ ਤਰ੍ਹਾਂ ਜਾਣਦੇ ਆ ਕਿ ਕਾਂਗਰਸ ਪ੍ਰਧਾਨ ਨੇ ਉੱਥੇ ਕਿਹੋ ਜਿਹਾ ਬਿਆਨ ਦਿੱਤਾ। ਹਾਈ ਕੋਰਟ ਦੇ ਵਿੱਚ ਉਹਨਾਂ ਵੱਲੋਂ ਜਿਹੜੇ ਦੋਸ਼ ਲਗਾਏ ਗਏ ਆ ਕਿ ਵੀਡੀਓ ਨੂੰ ਤੋੜ ਮਰੋੜ ਕੇ ਪੇਸ਼ ਕੀਤਾ, ਇਹ ਜਾਂਚ ਦਾ ਵਿਸ਼ਾ। ਕੀ ਹੁਣ ਤੱਕ ਕਪੂਰਥਲਾ ਪੁਲਿਸ ਇਸ ਵੀਡੀਓ ਦੀ ਜਾਂਚ ਕਰਵਾ ਚੁੱਕੀ ਹੈ? ਅਕਸਰ ਅਸੀਂ ਦੇਖਦੇ ਹਾਂ ਕਿ ਇਹ ਸਾਰੇ ਜਾਂਚ ਦਾ ਜਿਹੜਾ ਵਿਸ਼ਾ ਆ, ਇਹ ਗ੍ਰਿਫਤਾਰੀਆਂ ਤੋਂ ਬਾਅਦ ਵੀ ਟ੍ਰਾਇਲ ਜਿਹੜੇ ਚੱਲਦੇ ਰਹਿੰਦੇ ਆ, ਪਰ ਇੱਥੇ ਜੋ ਸਥਿਤੀ ਸਾਹਮਣੇ ਮਹਿਸੂਸ ਹੋ ਰਹੀ ਆ ਕਿ ਰਾਜਾ ਵੜਿੰਗ ਇੱਕ ਵੱਡੀ ਪਾਰਟੀ ਦੇ ਪ੍ਰਧਾਨ ਨੇ, ਅਗਰ ਜੇ ਉਹ FIR ਦਰਜ ਹੋਣ ਦੇ ਬਾਵਜੂਦ ਵੀ ਸ਼ਰੇਆਮ ਘੁੰਮ ਰਹੇ ਆ, ਉਹਦਾ ਇੱਕੋ ਇੱਕ ਕਾਰਨ ਹੈ ਕਿ ਉਹਨਾਂ ਨੇ ਕਾਨੂੰਨੀ ਤੌਰ ਤੇ ਸਹਾਇਤਾ ਲੈਣ ਲਈ ਅੱਜ ਇਹ ਗੱਲ ਸਾਹਮਣੇ ਆਈ ਆ ਕਿ ਉਹਨਾਂ ਨੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ। ਇਸ ਤੋਂ ਇਹੀ ਸਮਝ ਲੈਣਾ ਚਾਹੀਦਾ ਕਿ ਮਹਿੰਗੇ ਵੱਡੇ ਵਕੀਲ ਪੇਸ਼ ਕਰਕੇ ਰਾਜਾ ਵੜਿੰਗ ਇਸ ਮਾਮਲੇ ਨੂੰ ਵੱਟੇ ਖੱਟੇ ਪਾਉਣ ਦੀ ਕੋਸ਼ਿਸ਼ ਕਰੇਗਾ।
ਤਾਂਹੀਓ ਉਹਨਾਂ ਨੇ ਜਸਵੀਰ ਸਿੰਘ ਗੜੀ ਤੇ ਦੋਸ਼ ਲਗਾਏ ਆ। ਇੱਥੇ ਬਸ ਨਹੀਂ, ਬੇਸ਼ੱਕ ਉਹ ਅਦਾਲਤ ਰਾਹੀਂ ਕਾਨੂੰਨੀ ਨੁਕਤਿਆਂ ਦੇ ਨਾਲ ਸਰਕਾਰ ਤੇ ਦੋਸ਼ ਲਗਾ ਕੇ ਕਾਨੂੰਨ ਦੀਆਂ ਨਜ਼ਰਾਂ ਦੇ ਵਿੱਚ ਬਚਣ ਦੀ ਜਿਹੜੀ ਆ ਉਹ ਕੋਸ਼ਿਸ਼ ਕਰ ਰਿਹਾ, ਪਰ ਐਸਸੀ ਸਮਾਜ ਨੇ ਉਹਨਾਂ ਦੀਆਂ ਇਹ ਟਿੱਪਣੀਆਂ ਨੂੰ ਲੈ ਕੇ, ਖਾਸ ਕਰਕੇ ਤਰਨਤਾਰਨ ਦੇ ਵਿੱਚ ਜਿਵੇਂ ਕਾਂਗਰਸ ਦੀ ਹਾਰ ਹੋਈ ਆ, ਆਉਣ ਵਾਲੇ ਸਮੇਂ ਵਿੱਚ ਵੀ ਕਾਂਗਰਸ ਦਾ ਇਹ ਲੀਡਰ ਕਾਂਗਰਸ ਪਾਰਟੀ ਨੂੰ ਦਲਿਤ ਸਮਾਜ ਦਾ ਉਨਾ ਚਿਰ ਸਾਹਮਣਾ ਕਰਨਾ ਪਊਗਾ ਜਿੰਨਾ ਚਿਰ ਇਸ ਆਗੂ ਨੇ ਬੇਸ਼ੱਕ ਆਪਣੇ ਵੱਲੋਂ ਇੱਕ ਵੀਡੀਓ ਰਾਹੀਂ ਮਾਫੀ ਵੀ ਮੰਗੀ ਸੀ। ਜੇ ਰਾਜਾ ਵੜਿੰਗ ਸਹੀ ਹੈ ਤੇ ਫਿਰ ਉਹਨਾਂ ਨੂੰ ਇਸ ਮੁੱਦੇ ਤੇ ਗਲਤੀ ਮੰਨਣ ਦੀ ਵੀ ਕੀ ਲੋੜ ਸੀ? ਕਿਉਂਕਿ ਉਹ ਤਾਂ ਕਹਿ ਹੀ ਰਿਹਾ, ਪਹਿਲਾਂ ਵੀ ਕਹਿ ਰਿਹਾ ਸੀ, ਹੁਣ ਵੀ ਕਹਿ ਰਿਹਾ ਕਿ ਵੀਡੀਓ ਤੋੜ ਮਰੋੜ ਕੇ ਪਾਈ ਗਈ। ਅਗਰ ਇਸ ਆਗੂ ਨੂੰ ਆਪਣੇ ਕਹੇ ਹੋਏ ਵਿਚਾਰ ਜਿਹੜੇ ਆ ਉਹਨਾਂ ਤੇ ਅੜਿੰਗ ਨੇ, ਉਹਨਾਂ ਨੇ ਤਾਂ ਇਹ ਵੀ ਬਿਆਨ ਦਿੱਤਾ ਸੀ ਕਿ ਤਰਨਤਾਰਨ ਦੇ ਲੋਕਾਂ ਨੇ ਇਹ ਵੇਖਣਾ ਕਿ ਉਹਨਾਂ ਨੇ ਵੋਟ ਹਿੰਦੁਸਤਾਨ ਨੂੰ ਪਾਉਣੀ ਆ ਜਾਂ ਖਾਲਿਸਤਾਨ ਨੂੰ, ਜਦੋਂ ਕਿ ਨਾ ਤਾਂ ਇੱਥੇ ਖਾਲਿਸਤਾਨ ਬਣਿਆ, ਨਾ ਇੱਥੇ ਜੇ ਹਿੰਦੁਸਤਾਨ ਦੀ ਵੀ ਗੱਲ ਕੀਤੀ ਜਾਵੇ ਤਾਂ ਦੇਸ਼ ਦਾ ਨਾਂ ਭਾਰਤ ਹੈ, ਇੰਡੀਆ ਹੈ। ਇਹੋ ਜਿਹਾ ਲੀਡਰ ਬਿਆਨ ਦੇਣ ਸਮੇਂ ਕੁਝ ਵੀ ਕਹਿਣ ਤੋਂ ਪਹਿਲਾਂ ਸੋਚਦੇ ਨਹੀਂ, ਪਹਿਲਾਂ ਕਹਿ ਬਹਿੰਦੇ ਨੇ, ਫਿਰ ਗਲਤੀਆਂ ਮੰਨਦੇ ਨੇ, ਫਿਰ ਇਹ ਆਖਦੇ ਨੇ ਕਿ ਮੇਰੇ ਬਿਆਨ ਨੂੰ ਤੋੜ ਮਰੋੜ ਕੇ ਮੀਡੀਆ ਨੇ ਪੇਸ਼ ਕੀਤਾ, ਵਿਰੋਧੀ ਪਾਰਟੀਆਂ ਨੇ ਵੀਡੀਓ ਤੋੜ ਮਰੋੜ ਕੇ ਪੇਸ਼ ਕੀਤੀ, ਜਦੋਂ ਕਿ ਰਾਜਾ ਵੜਿੰਗ ਤੇ ਹੋਰ ਵੀ ਦੋਸ਼ ਲੱਗੇ ਸੀ। ਇਸ ਚੋਣ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਤੇ ਵੀ ਦੋਸ਼ ਲੱਗਾ ਕਿ ਉਹਨਾਂ ਨੇ ਵੀ ਇੱਕ ਗੁਰੂ ਤੇਗ ਬਹਾਦਰ ਅਤੇ ਭਾਈ ਜੈਤਾ ਦੇ ਵੱਡੇ ਪੋਸਟਰ ਦੇ ਉੱਤੇ ਕਾਂਗਰਸ ਦੇ ਵੱਡੇ ਆਗੂਆਂ ਦੀਆਂ ਤਸਵੀਰਾਂ ਉੱਪਰ ਲਗਾਈਆਂ।
ਸੋ ਦੋਸਤੋ, ਇਹ ਆਗੂ, ਇਹ ਲੀਡਰ, ਇਹਨਾਂ ਕੋਲ ਅਦਾਲਤ ਦੇ ਵਿੱਚ ਜਾ ਕੇ ਕਾਨੂੰਨੀ ਨੁਕਤਿਆਂ ਨਾਲ ਆਪਣੇ ਆਪ ਨੂੰ ਬਚਾਉਣ ਤੋਂ ਹੋਰ ਬਗੈਰ ਕੋਈ ਚਾਰਾ ਨਹੀਂ। ਜਸਵੀਰ ਸਿੰਘ ਗੜੀ ਦੇ ਉੱਤੇ ਪਿਛਲੇ ਦਿਨਾਂ ਤੋਂ ਅਜਿਹੇ ਦੋਸ਼ ਲੱਗ ਰਹੇ ਆ ਕਿ ਉਹਨਾਂ ਵੱਲੋਂ ਪਾਏ ਜਾਂਦੇ ਵੀਡੀਓ ਕਲਿੱਪ ਉਹ ਗਲੇ ਤੋਂ ਨਹੀਂ ਉਤਰਦੇ, ਕਿਉਂਕਿ ਉਹ ਜਿਹੜੇ ਵੀਡੀਓ ਕਲਿੱਪਾਂ ਦੇ ਵਿੱਚ ਭਾਸ਼ਾ ਜਿਹੜੀ ਉਹਨਾਂ ਦੀ ਆ ਵਰਤੀ ਜਾ ਰਹੀ ਆ, ਉਹ ਹਜਮ ਹੋਣੀ ਬਹੁਤ ਔਖੀ ਆ। ਹਾਂ, ਇਹ ਗੱਲ ਜ਼ਰੂਰ ਹੈ ਕਿ ਇਹਨਾਂ ਵੱਲੋਂ ਜਿਹੜੇ ਐਸਸੀ ਸਮਾਜ ਦੇ ਲੋਕਾਂ ਨੂੰ ਜਿਹੋ ਜਿਹੇ ਸ਼ਬਦ ਵਰਤੇ ਜਾਂਦੇ ਆ, ਰਾਜਾ ਵੜਿੰਗ ਹੁਣ ਤੱਕ ਆਪਣੇ ਗਿੱਦੜਬਾਹਾ ਹਲਕੇ ਦੇ ਵਿੱਚ ਵੀ ਜਿਹੋ ਜਿਹਾ ਐਸਸੀ ਭਾਈਚਾਰਾ ਦੇ ਲੋਕਾਂ ਦੇ ਨਾਲ ਵਰਤਾਓ ਕਰਦਾ, ਜਿਹੋ ਜਿਹੀ ਬੋਲੀ ਉੱਥੇ ਵੀ ਬੋਲਦਾ ਹੈ, ਉਸ ਤੋਂ ਇਹ ਸਪਸ਼ਟ ਹੈ ਕਿ ਉਸ ਆਗੂ ਦੇ ਮਨ ਦੇ ਵਿੱਚ ਜਿਹੜੇ ਵਿਚਾਰ ਆ, ਉਹ ਇੱਕ ਪਾਸੇ ਐਸਸੀ ਲੋਕਾਂ ਦੀ ਵੋਟ ਵੀ ਲੈਣੀ ਹੁੰਦੀ ਆ, ਦੂਸਰੇ ਪਾਸੇ ਇਹਨਾਂ ਲੋਕਾਂ ਨੂੰ ਰੱਜ ਕੇ ਜਿਹੜਾ ਆ ਇਹਨਾਂ ਵੱਲੋਂ ਮੰਦਾ ਬੋਲਿਆ ਜਾਂਦਾ। ਇਹ ਤਰਨਤਾਰਨ ਦੇ ਚੋਣ ਦੌਰਾਨ, ਪ੍ਰਚਾਰ ਦੌਰਾਨ ਜਿਹੋ ਜਿਹਾ ਰਾਜਾ ਵੜਿੰਗ ਨੇ ਬੋਲਿਆ, ਉਸ ਆਗੂ ਦੇ ਮਨ ਵਿੱਚ, ਉਸ ਦੇ ਦਿਮਾਗ ਵਿੱਚ ਜੋ ਦਲਿਤ ਸਮਾਜ ਦੇ ਲੋਕਾਂ ਲਈ, ਦਲਿਤ ਸਮਾਜ ਦੇ ਲੀਡਰਾਂ ਲਈ ਜੋ ਵਿਚਾਰ ਆ, ਉਹ ਖੁੱਲ੍ਹ ਕੇ ਸਾਹਮਣੇ ਆ ਗਏ। ਹੁਣ ਬੇਸ਼ੱਕ ਕਾਂਗਰਸ ਪਾਰਟੀ, ਬੇਸ਼ੱਕ ਅਦਾਲਤ ਦਾ ਸਹਾਰਾ ਲੈ ਕੇ ਪ੍ਰਦੇਸ਼ ਪ੍ਰਧਾਨ ਰਾਜਾ ਵੜਿੰਗ ਇਸ ਕੇਸ ਚੋਂ ਬਚਣਾ ਚਾਹੁੰਦੇ ਆ। ਇਸ ਕੇਸ ਦੇ ਵਿੱਚ ਐਸਸੀ ਕਮਿਸ਼ਨ ਦੇ ਚੇਅਰਮੈਨ ਨੂੰ ਉਹ ਕਾਨੂੰਨੀ ਨੁਕਤੇ ਨਾਲ ਘੜੀਸਣਾ ਚਾਹੁੰਦੇ ਆ। ਆਉਣ ਵਾਲੇ ਸਮੇਂ ਦੇ ਵਿੱਚ ਅਦਾਲਤ ਇਸ ਨੂੰ ਲੈ ਕੇ ਕੀ ਰਾਜਾ ਵੜਿੰਗ ਨੂੰ ਰਾਹਤ ਦਿੰਦੀ ਆ, ਇਹ ਆਉਣ ਵਾਲੇ ਦਿਨਾਂ ਵਿੱਚ ਪਤਾ ਲੱਗਣਾ। ਦੋਸਤੋ, ਤੁਸੀਂ ਵੇਖ ਰਹੇ ਹੋ BilgaNews Online channel. ਅੱਜ ਤੁਸੀਂ ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਇਹ ਵਿਸ਼ਾ ਅਸੀਂ ਲੈ ਕੇ ਆਏ ਹਾਂ ਕਿ ਕਾਂਗਰਸ ਪ੍ਰਦੇਸ਼ ਪ੍ਰਧਾਨ ਰਾਜਾ ਵੜਿੰਗ ਨੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਰਾਹਤ ਲੈਣ ਲਈ। ਕੱਲ੍ਹ ਇੱਕ ਹੋਰ ਨਵਾਂ ਮੁੱਦਾ ਲੈ ਕੇ ਆਵਾਂਗੇ। ਜਾਂਦੇ ਜਾਂਦੇ ਤੁਹਾਨੂੰ ਇਹ ਬੇਨਤੀ ਕਰ ਦਿੰਦੇ ਹਾਂ ਕਿ ਵੀਡੀਓ ਚੰਗੀ ਲੱਗੀ, ਲਾਈਕ ਜ਼ਰੂਰ ਕਰਿਓ, ਅੱਗੇ ਸ਼ੇਅਰ ਜ਼ਰੂਰ ਕਰਿਓ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਫੇਸਬੁੱਕ ਪੇਜ ਤੇ ਫੋਲੋ ਕਰਨਾ ਨਾ ਭੁੱਲਣਾ। ਧੰਨਵਾਦ।